ਪਟਿਆਲਾ ਸ਼ਹਿਰ ਵਿੱਚ ਇੱਕ ਬੜਾ ਹੀ ਵਿਚਿੱਤਰ ਮਾਮਲਾ ਸਾਹਮਣੇ ਆਇਆ ਹੈ। ਜੇਕਰ ਤੁਸੀਂ ਵੀ ਆਨਲਾਈਨ ਫਰੈਂਡਸ਼ਿਪ ਕਰਦੇ ਹੋ ਤਾਂ ਇਹ ਖਬਰ ਤੁਹਾਨੂੰ ਜ਼ਰੂਰ ਸੁਣਨੀ ਚਾਹੀਦੀ ਹੈ ਅਤੇ ਸਾਵਧਾਨ ਰਹਿਣਾ ਚਾਹੀਦਾ ਹੈ। ਅੱਜ ਕੱਲ੍ਹ ਕੁੜੀਆਂ ਦੀ ਆਈਡੀ ਬਣਾ ਬਣਾ ਲੋਕ ਕਰਦੇ ਨੇ ਸੰਦੇਸ਼, ਉਸ ਤੋਂ ਬਾਅਦ ਛਿੜਦੀ ਹੈ ਪਿਆਰ ਦੀ ਦਾਸਤਾਨ ਤੇ ਫਿਰ ਕੀ ਹੁੰਦਾ ਹੈ ਅੰਜਾਮ, ਸੁਣੋ ਡੀਐਸਪੀ ਸਿਟੀ 2 ਤੋਂ।
ਇਹ ਜੀ ਸਾਡੇ ਕੋਲੇ ਇਨਫੋਰਮੇਸ਼ਨ ਆਈ ਸੀ, ਇੱਕ ਜਸਪ੍ਰੀਤ ਸਿੰਘ ਨਾਮ ਦਾ ਵਿਅਕਤੀ ਹੈ, ਉਹਨੇ ਸਾਨੂੰ ਦੱਸਿਆ ਕਿ ਉਸ ਨੂੰ ਸੋਸ਼ਲ ਮੀਡੀਆ ਦੇ ਥਰੂ ਇੱਕ ਲੜਕੀ ਹਰਸ਼ਿਤਾ ਨਾਮ ਦੀ ਆਈਡੀ ਤੋਂ ਉਸ ਨੂੰ ਕੰਟੈਕਟ ਕੀਤਾ। ਕੰਟੈਕਟ ਕਰਨ ਤੋਂ ਬਾਅਦ ਉਹ ਆਪਸ ਦੇ ਵਿੱਚ ਗੱਲਬਾਤ ਕਰਨ ਲੱਗ ਗਏ। ਗੱਲਬਾਤ ਤੋਂ ਬਾਅਦ ਹੌਲੀ ਹੌਲੀ ਮਤਲਬ ਇਹਨਾਂ ਦੀ ਗੱਲਬਾਤ ਜਿਹੜੀ ਹੈ ਉਹ ਐਡਵਾਂਸ ਸਟੇਜ ਤੇ ਚਲੀ ਗਈ ਤੇ ਇੱਕ ਦਿਨ ਫਿਰ ਉਹ ਲੜਕੀ ਨੇ ਇਹਨੂੰ ਕਿਹਾ ਕਿ ਮੇਰੀ ਸਹੇਲੀ ਦਾ ਬਰਥਡੇ ਹੈ ਸਰਹੰਦ ਰੋਡ ਤੇ, ਆਪਾਂ ਉੱਥੇ ਜਾਣਾ। ਤਾਂ ਇਹ ਅਰਬਨ ਅਸਟੇਟ ਦੀ ਜਿਹੜੀ ਮਾਰਕੀਟ ਹੈ, ਉੱਥੋਂ ਇਸ ਲੜਕੇ ਨੂੰ ਆਪਣੀ ਗੱਡੀ ਦੇ ਵਿੱਚ ਨਾਲ ਬਿਠਾ ਕੇ ਇੱਕ ਲੜਕੀ ਤੇ ਇੱਕ ਲੜਕਾ ਨਾਲ ਲੈ ਗਏ। ਸਰਹੰਦ ਰੋਡ ਤੇ ਜਾ ਕੇ ਉਹ ਲੜਕੀ ਜਿਹੜੀ ਹੈ ਉਹ ਗੱਡੀ ਦੇ ਵਿੱਚ ਉਤਰ ਗਈ ਤੇ ਦੋ ਲੜਕੇ ਜਿਹੜੇ ਹੋਰ, ਦੋ ਤਿੰਨ ਲੜਕੇ ਹੋਰ ਜਿਹੜੇ ਹੈਗੇ ਆ, ਉਹ ਗੱਡੀ ਦੇ ਵਿੱਚ ਆ ਕੇ ਬਹਿ ਗਏ ਤੇ ਉਸ ਤੋਂ ਬਾਅਦ ਇਸ ਦਾ ਫੋਨ ਲੈ ਕੇ ਤੇ ਇਸ ਤੋਂ ਪਾਸਵਰਡ ਵਗੈਰਾ ਲੈ ਕੇ ਇਸ ਦਾ ਜਿਹੜਾ ਪ੍ਰਾਈਵੇਟ ਡੇਟਾ ਸੀਗਾ ਫੋਨ ਦੇ ਵਿੱਚੋਂ ਆਪਣੇ ਫੋਨ ਦੇ ਵਿੱਚ ਟ੍ਰਾਂਸਫਰ ਕਰ ਲਿਆ ਤੇ ਇਸ ਤੋਂ ਪੈਸਿਆਂ ਦੀ ਮੰਗ ਕਰਨੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ।
ਕਿੰਨੇ ਲੱਖ ਦੀ ਹੈ?
ਸ਼ੁਰੂ ਦੇ ਵਿੱਚ ਇਹਨਾਂ ਨੇ ਇਸ ਤੋਂ 1 ਕਰੋੜ ਰੁਪਏ ਦੀ ਮੰਗ ਕੀਤੀ ਹੈ, ਜਿਹੜੀ FIR ਦੇ ਵਿੱਚ ਸਾਨੂੰ ਦੱਸਿਆ ਗਿਆ ਹੈ। ਤੇ ਉਸ ਤੋਂ ਬਾਅਦ ਤਕਰੀਬਨ 1 ਮਹੀਨੇ ਬਾਅਦ ਇਹਨੂੰ ਜਿਹੜਾ ਪ੍ਰਾਈਵੇਟ ਡੇਟਾ ਹੈਗਾ, ਜਿਹੜਾ ਕਿ ਇਹਦੇ ਦੱਸਣ ਮੁਤਾਬਕ ਇਸ ਦਾ ਪ੍ਰਾਈਵੇਟ ਵੀਡੀਓਜ਼ ਨੇ ਇਹਦੀਆਂ ਆਪਦੀਆਂ, ਉਹਨਾਂ ਦੀ ਜਿਹੜੀ ਹੈਗੀ ਹੈ ਉਹਨਾਂ ਨੂੰ ਵਾਇਰਲ ਕਰਨ ਦੀ ਧਮਕੀ ਦੇ ਕੇ ਇਸ ਤੋਂ 10 ਲੱਖ ਰੁਪਏ ਦੀ ਜਿਹੜੀ ਹੈ ਮੰਗ ਕੀਤੀ ਹੈ। ਜਦੋਂ ਇਹ ਕੰਪਲੇਂਟ ਸਾਡੇ ਕੋਲੇ ਆਈ ਤਾਂ ਅਸੀਂ ਇਮੀਡੀਏਟਲੀ FIR ਦਰਜ ਕਰਕੇ ਜਿਹੜੀ ਲੜਕੀ ਹੈ, ਹਰਸ਼ਿਤਾ ਨਾਮ ਦੀ ਜਿਹੜੀ ਆਈਡੀ ਬਣਾਉਣ ਵਾਲੀ ਲੜਕੀ ਹੈ, ਉਸ ਦਾ ਅਸਲੀ ਨਾਮ ਜਿਹੜਾ ਮਨਪ੍ਰੀਤ ਕੌਰ ਹੈ, ਇਹ ਰੋਪੜ ਦੇ ਪਿੰਡ ਗੜੀ ਦੀ ਰਹਿਣ ਵਾਲੀ ਹੈ। ਇਸ ਨੂੰ ਰਾਉਂਡ ਅਪ ਕਰ ਲਿਆ ਗਿਆ, ਅਰੈਸਟ ਕਰ ਲਿਆ ਗਿਆ ਤੇ ਜਿਹੜਾ ਮੁੱਖ ਦੋਸ਼ੀ ਮਤਲਬ ਇਸ ਨੂੰ ਆਪਾਂ ਕਹਿ ਸਕਦੇ ਹਾਂ, ਉਹਨੂੰ ਆਪਾਂ ਅਰੈਸਟ ਕਰ ਲਿਆ ਤੇ ਬਾਕੀ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਜਲਦੀ ਰਾਉਂਡ ਅਪ ਕਰ ਲਿਆ ਜਾਊ।
ਸਰ, ਇਹ ਕੋਈ ਕੁੜੀ ਦਾ ਬੈਕਗ੍ਰਾਉਂਡ ਇਸ ਤਰੀਕੇ ਦਾ ਪਹਿਲਾਂ ਵੀ ਨਿਕਲ ਕੇ ਆਇਆ ਕਿ ਪਹਿਲਾਂ ਵੀ?
ਨਹੀਂ, ਪਹਿਲਾਂ ਅਸੀਂ ਵੈਸੇ ਇਨਵੈਸਟੀਗੇਟ ਕਰ ਰਹੇ ਹਾਂ, ਪਰ ਪਹਿਲਾਂ ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਹੈ। ਇਹ ਮਤਲਬ ਲਾਲਚ ਦੇ ਵਸ ਆ ਕੇ ਆਪਾਂ ਕਹਿ ਸਕਦੇ ਹਾਂ ਕਿ ਇਸ ਲੜਕੇ ਨੂੰ, ਇਹ ਲੜਕਾ ਵੀ 20 ਕੁ ਸਾਲ ਦਾ ਹੀ ਹੈ ਤੇ ਲੜਕੀ ਦੀ ਵੀ ਏਜ ਘੱਟ ਹੀ ਹੈ, ਤਾਂ ਇਹਨਾਂ ਦਾ ਮਤਲਬ ਇਹੀ ਹੈ ਕਿ ਲਾਲਚ ਦੇ ਵਿੱਚ ਆ ਕੇ ਇਹਨਾਂ ਨੇ ਆਹ ਕੰਮ ਜਿਹੜਾ ਸਟੈਪ ਚੁੱਕਿਆ।
ਇਹ ਕੋਈ ਪੂਰੀ ਪਲੈਨਿੰਗ ਕੀਤੀ ਹੋਈ ਸੀ ਸਰ ਇਹਨਾਂ ਨੇ?
ਜਿਹੜੇ ਦੋ ਹੋਰ ਦੋਸ਼ੀ ਨੇ ਉਹ ਉਹਨਾਂ ਪਿੰਡਾਂ ਦੇ ਹੀ ਰਹਿਣ ਵਾਲੇ ਨੇ ਜਿੱਥੇ ਦਾ ਮਤਲਬ ਮੁਦਈ ਹੈ, ਤਾਂ ਇੱਥੋਂ ਪਤਾ ਲੱਗਦਾ ਕਿ ਉਹਨਾਂ ਨੂੰ ਉਹਦੀ ਫਾਈਨੈਂਸ਼ੀਅਲ ਬੈਕਗ੍ਰਾਉਂਡ ਬਾਰੇ ਪਤਾ ਸੀਗਾ ਕਿ ਇਹ ਪੈਸੇ ਦੇ ਸਕਦਾ ਹੈ। ਇਸ ਕਰਕੇ ਇਹਨਾਂ ਨੇ ਅੱਗੇ ਜਿਹੜੀ ਹੈ ਲੜਕੀ ਹੈ ਉਹਦੇ ਨਾਲ ਮਿਲ ਕੇ ਪਲੈਨਿੰਗ ਕਰਕੇ ਫਿਰ ਇਹ ਪੂਰਾ ਜਿਹੜਾ ਸ਼ੜਯੰਤਰ ਰਚਿਆ ਤੇ ਉਹ ਆਈਡੀ ਬਣਾ ਕੇ ਤੇ ਉਹਨੂੰ ਆਪਣੇ ਮਤਲਬ ਜਿਹੜਾ ਹੈਗਾ ਜਾਲ ਦੇ ਵਿੱਚ ਫਸਾਇਆ।
ਸਰ, FIR ਦੇ ਬਾਰੇ ਦੱਸ ਦਿਓ, ਕਿੰਨੇ ਨੰਬਰ FIR ਦਰਜ ਹੋਈ ਹੈ?
ਇਹ FIR number 91 ਹੈ ਜੀ, ਆਪਣਾ ਅਰਬਨ ਅਸਟੇਟ ਪੁਲਿਸ ਸਟੇਸ਼ਨ ਦੀ ਤੇ 14/6/2025 ਨੂੰ ਦਰਜ ਹੋਈ।
ਸਰ, ਇਸ ਤਰੀਕੇ ਨਾਲ ਕੀ ਕਹੋਗੇ, ਕਿਉਂਕਿ ਸੋਸ਼ਲ ਮੀਡੀਆ ਤੇ ਬੜੇ ਸਾਰੇ ਇਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਨੇ ਕਿ ਦੋਸਤੀ ਹੁੰਦੀ ਹੈ, ਉਸ ਤੋਂ ਬਾਅਦ ਉਸਨੂੰ ਲੁੱਟਿਆ ਜਾਂਦਾ।
ਜੀ, ਮੈਂ ਜਿਵੇਂ ਹੁਣ ਅੱਜ ਕੱਲ੍ਹ ਸਾਡੀ ਬੜੀ wide based, broad based campaign ਵੀ ਚੱਲ ਰਹੀ ਹੈ ਤੇ ਜਿਹੜਾ ਨੈਸ਼ਨਲ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ, ਤਾਂ ਸਾਰੇ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਇਹੀ ਦੱਸਣਾ ਚਾਹੁੰਦਾ ਕਿ ਕੋਈ ਵੀ ਅਨਨੋਨ ਬੰਦੇ ਦੀ ਫਰੈਂਡ ਰਿਕੁਐਸਟ ਜਾਂ ਉਹਨਾਂ ਵੱਲੋਂ ਕੋਈ ਆਉਣ ਵਾਲੀ ਵੀਡੀਓ ਕਾਲ ਜਿਹੜੀ ਹੈ ਉਹ ਤੁਸੀਂ ਨਾ ਅਟੈਂਡ ਕਰੋ। ਜੇ ਤੁਸੀਂ ਅਟੈਂਡ ਕਰਦੇ ਹੋ ਤਾਂ ਤੁਸੀਂ ਆਪਣੇ ਵਾਸਤੇ ਜਿਹੜਾ ਹੈਗਾ ਮੁਸੀਬਤ ਨੂੰ ਬੁਲਾਵਾ ਦੇ ਰਹੇ ਹੋ।
ਤੁਸੀਂ ਸੁਣਿਆ ਕਿਸ ਤਰ੍ਹਾਂ ਹਨੀ ਟਰੈਪ ਦੇ ਵਿੱਚ ਫਸਾਇਆ ਗਿਆ ਨੌਜਵਾਨ, ਫਿਰ ਉਸ ਨੂੰ ਕਿਡਨੈਪ ਕਰ ਮੰਗੀ ਗਈ 1 ਕਰੋੜ ਰੁਪਏ ਦੀ ਫਰੋਤੀ। ਇਹ ਮਾਮਲੇ ਆਏ ਦਿਨ ਦੇਖਣ ਨੂੰ ਮਿਲ ਰਹੇ ਨੇ, ਪਰ ਫਿਰ ਵੀ ਪੜ੍ਹੇ ਲਿਖੇ ਲੋਕ ਕਿਸ ਤਰ੍ਹਾਂ ਫਸ ਜਾਂਦੇ ਨੇ ਪ੍ਰੇਮ ਜਾਲ ਦੇ ਵਿੱਚ, ਜਿਸ ਦਾ ਅੱਜ ਕੱਲ੍ਹ ਨਾਂ ਰੱਖਿਆ ਗਿਆ ਹੈ ਹਨੀ ਟਰੈਪ। ਪਰ ਇੱਥੇ ਕਹਿ ਸਕਦੇ ਹਾਂ ਕਿ ਪਟਿਆਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਜਿਸ ਨੇ ਟਾਈਮ ਰਹਿੰਦੇ ਹੀ ਧਰ ਦਬੋਚਿਆ ਇਸ ਰੈਕਟ ਦਾ ਸਰਗਨਾ।